30 ਭਗੌੜੇ ਐਲਾਨੇ ਹੋਏ ਸੀ, ਉਹਨਾਂ ਦੇ ਖਿਲਾਫ LOC notice ਜਾਰੀ ਹੋਇਆ ਆ। ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ? ਕਿੱਥੇ ਨੇ ਭਗੌੜੇ? ਬਾਹਰ ਭੱਜ ਗਏ ਨੇ ਜਾਂ ਇੱਥੇ ਹੀ ਘੁੰਮਦੇ ਨੇ ਆਲੇ ਦੁਆਲੇ?
ਹੁਣ ਮੈਨੂੰ ਇਹ ਲੱਗਦਾ, ਮੇਰਾ ਯਕੀਨ ਹੈ, ਸਬੂਤ ਵੀ ਹੈ ਇਸ ਗੱਲ ਦੇ ਕਿ ਵਿਜੀਲੈਂਸ ਬਿਊਰੋ ਦੀ ਕਾਲੀਆਂ ਭੇਡਾਂ ਇਸ ਮਾਮਲੇ ਨੂੰ ਦੱਬ ਰਹੀਆਂ, ਉਹਨਾਂ ਨੇ ਸੈਟਿੰਗ ਕਰ ਲਈ ਹੈ। ਸੈਟਿੰਗ ਦਾ ਸਬੂਤ ਇਹ ਹੈ, ਹੁਣ ਤੱਕ ਤਾਂ ਕਹਿੰਦੇ 60 ਕਰੋੜ ਰੁਪਏ ਦੇ ਨੇੜੇ ਤੇੜੇ ਵਾਪਸ ਆ ਗਿਆ ਵਿਜੀਲੈਂਸ ਬਿਊਰੋ ਦਾ ਜਿਹੜੇ ਬਿਆਨ ਆ ਰਹੇ ਆ। ਜੇ 109 ਬੰਦੇ ਦੋਸ਼ੀ ਆ ਤਾਂ 50 ਬੰਦੇ ਅਰੈਸਟ ਹੋਏ ਆ, ਬਾਕੀ ਕਿਉਂ ਨਹੀਂ ਹੋਏ? ਜਿਹੜੇ ਭਗੌੜੇ ਐਲਾਨ ਕਰ ਦਿੱਤੇ, LOC ਜਾਰੀ ਕਰ ਦਿੱਤੇ, ਮੇਰੀ ਜਾਣਕਾਰੀ ਮੁਤਾਬਕ ਸਾਰਿਆਂ ਕੋਲ ਤਾਂ ਪਾਸਪੋਰਟ ਵੀ ਹੈ ਨਹੀਂ। ਤੇ ਵਿਜੀਲੈਂਸ ਬਿਊਰੋ ਦੇ ਹੈੱਡ ਆਫਿਸ ਤੋਂ ਇਹ ਪਿੰਡ 5 ਕਿਲੋਮੀਟਰ ਦੂਰ ਹੈ। ਲਿਆਓ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੂੰ, ਮੈਂ ਕਹਿੰਦਾ ਮੇਰੇ ਨਾਲ ਚੱਲੋ, ਗੱਡੀ 'ਚ ਬੈਠੋ, ਜਿਹੜੇ ਤੁਸੀਂ ਭਗੌੜੇ ਕਹਿੰਦੇ, ਲਿਆਓ ਮੈਂ ਦੱਸਦਾ ਉਹਨਾਂ ਦੇ ਘਰ। ਤੇ ਉਹ ਬੰਦੇ ਖੁੱਲ੍ਹੇਆਮ ਅਮਰੂਦ ਬਾਗ ਸਕੈਮ ਦੀ ਜਿਹੜੀ LOG, ਜਿਹੜੇ ਇੱਕ ਹੋਰ ਉੱਥੇ ਜ਼ਮੀਨਾਂ ਦੀ LOG ਜਾਰੀ ਕੀਤੀ ਗਮਾਡਾ ਨੇ, ਉੱਥੇ ਕੋਠੀਆਂ ਬਣਾ ਰਹੇ ਆ, ਸ਼ੋਰੂਮ ਬਣਾ ਰਹੇ ਆ। ਮੈਂ ਖੁਦ ਸੀਨੀਅਰ ਅਫਸਰਾਂ ਨੂੰ, ਮੈਂ ਨਾਮ ਤਾਂ ਕੈਮਰੇ ਸਾਹਮਣੇ ਕਿਉਂ ਲੈਣਾ, ਬਹੁਤ ਸੀਨੀਅਰ ਅਫਸਰਾਂ ਨੂੰ, ਵਿਜੀਲੈਂਸ ਵਾਲਿਆਂ ਨੂੰ ਮਿਲਿਆ ਕਿ ਸਰ ਜੀ ਤੁਹਾਡੀ ਬੇਇੱਜ਼ਤੀ ਕਰ ਰਹੇ ਹੋ ਲੋਕ, ਉਹ ਪਿੰਡ 'ਚ ਸ਼ਰੇਆਮ ਕਹਿੰਦੇ ਫਿਰਦੇ ਕਿ ਸਾਡੀ ਸੈਟਿੰਗ ਹੋ ਗਈ, ਅਸੀਂ ਇੰਨੇ ਕਰੋੜ ਰੁਪਏ ਦੇਤਾ। ਪਵਿੱਤਰ ਸਿੰਘ, ਗੁਰਤੇਜ ਸਿੰਘ, ਅਵਤਾਰ ਸਿੰਘ, ਕਰਨੈਲ ਸਿੰਘ ਤੇ ਇਹ 5 ਬੰਦੇ ਵਿਜੀਲੈਂਸ ਬਿਊਰੋ ਨੇ ਚੱਕੇ। ਮੇਰੇ ਕੋਲ ਮੈਸੇਜ ਆ ਗਿਆ ਪਿੰਡ ਤੋਂ ਕਿ ਉਸ ਪਿੰਡ ਦੇ ਲੋਕ ਸਾਡੇ ਨਾਲ ਜੁੜੇ ਹੋਏ ਆ। ਮੈਂ WhatsApp group 'ਚ ਪਾ ਕੇ ਮੁਬਾਰਕਾਂ ਦੇ ਦਿੱਤੀਆਂ, ਚੱਕ ਲਏ। 2 ਘੰਟੇ ਬਾਅਦ ਕਿਹਦੇ ਹਦਾਇਤਾਂ ਨਾਲ ਛੱਡਿਆ ਗਿਆ? ਜਦੋਂ ਉਹ ਜੇਲ੍ਹ ਤੋਂ ਬਾਹਰ ਆਇਆ ਤਾਂ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਦੀ ਕੀ ਮਜਬੂਰੀ ਹੈ, ਉਸੇ ਭੁਪਿੰਦਰ ਸਿੰਘ ਕੋਲੋਂ ਸਤਨਾਮ ਦਾਊਂ ਤੇ ਉਹਦੀ ਟੀਮ ਖਿਲਾਫ ਝੂਠੀ ਸ਼ਿਕਾਇਤ ਲੈ ਕੇ ਪਰਚਾ ਦਰਜ ਕਰਨ ਦੀਆਂ ਸਿਫਾਰਸ਼ਾਂ। ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਮੈਨੂੰ ਕੇਸ ਕਰਨਾ ਪਿਆ ਕਿ ਮੈਨੂੰ ਵਿਜੀਲੈਂਸ ਬਿਊਰੋ ਦੇ ਅਫਸਰਾਂ ਤੋਂ, ਪੰਜਾਬ ਪੁਲਿਸ ਦੇ ਅਫਸਰਾਂ ਕੋਲੋਂ ਤੇ ਅਮਰੂਦ ਬਾਗ ਸਕੈਮ ਦੇ ਠੱਗਾਂ ਕੋਲੋਂ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਤੇ ਝੂਠੇ ਕੇਸ ਪਾਉਣ ਦਾ ਖਤਰਾ ਹੈ। ਮੈਂ ਕਹਿੰਦਾ ਵਿਜੀਲੈਂਸ ਬਿਊਰੋ ਵਾਲਿਆਂ ਨੂੰ, ਮੈਂ ਕਹਿੰਦਾ ਜੇ ਤੁਸੀਂ ਰੇਡ ਕਰਨੀ ਹੈ ਨਾ, ਅਨਅਫੀਸ਼ੀਅਲ ਮੇਰੇ ਨਾਲ ਬੈਠ ਜਾਇਓ, ਠੀਕ ਹੈ, ਮੈਂ ਦੱਸਦਾ ਕਿਹੜਾ ਬੰਦਾ ਕਦੋਂ ਮਿਲੇਗਾ। ਉਹ ਗੈਂਗ ਜਿਹਨੇ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਮੋਹਾਲੀ ਦੇ ਵਿੱਚ, ਉਹ ਗੈਂਗ ਸਾਡੇ ਪਿੱਛੇ ਪਾਇਆ ਹੋਇਆ ਪੁਲਿਸ ਵਾਲਿਆਂ ਦਾ। ਉਹਦੇ 'ਚ 2-3 ਅਫਸਰਾਂ ਨੂੰ ਮੈਂ ਜਾਣਦਾ, ਉਹਨਾਂ ਨਾਮ ਤਾਂ ਕਾਹਨੂੰ ਲੈਣਾ ਮੈਂ। ਮੁਆਵਜ਼ਾ ਹੈਗਾ 130, 35, 40 ਕਰੋੜ ਰੁਪਏ ਦਾ, ਉਹ 'ਚ ਉਹਦਾ ਨਾਮ ਵੀ ਆ, ਉਹਨੂੰ ਸੰਮਣ ਆ ਗਏ, ਉਹ ਆਸਟ੍ਰੇਲੀਆ ਗਿਆ ਹੈ, ਉਹਦਾ ਵੀ FIR 'ਚ ਨਾਮ ਪਾਇਆ ਵਿਜੀਲੈਂਸ ਬਿਊਰੋ ਨੇ ਪਵਾਇਆ, ਅਮਰੂਦ ਬਾਗ ਸਕੈਮ ਨੂੰ ਉਜਾਗਰ ਕਰਨ ਵਾਲੇ ਸਤਨਾਮ ਦਾਊਂ ਦਾ ਹਿੱਸਾ, ਉਹਦੀ ਜ਼ਮਾਨਤ ਹੋ ਲੈਣ ਦਿਓ, ਉਹਨੂੰ ਆ ਗਿਆ। ਫਿਰ ਮੈਂ ਖੁਦ ਨਾਲ ਜਾ ਕੇ ED ਨੂੰ ਹਰ ਇੱਕੋ ਜਾਣਕਾਰੀ ਦੇਵਾਂਗਾ ਜਿਹੜੀ ਵਿਜੀਲੈਂਸ ਬਿਊਰੋ ਕੋਲ ਵੀ ਹੋ ਸਕਦਾ ਨਾ ਹੋਵੇ। ਤੇ ਜਦੋਂ FIR ਦਰਜ ਕੀਤੀ ਗਈ ਸੀ ਵਿਜੀਲੈਂਸ ਬਿਊਰੋ ਵੱਲੋਂ ਅਮਰੂਦ ਬਾਗ ਸਕੈਮ 'ਚ, ਇੱਕ IAS ਅਫਸਰ ਦੀ ਘਰਵਾਲੀ ਦਾ ਨਾਮ ਜਾਣਬੁੱਝ ਕੇ ਗਲਤ ਲਿਖਿਆ ਸੀ।
ਮੋਹਾਲੀ ਦੇ ਪਿੰਡ ਬਾਕਰਪੁਰ ਦੇ ਵਿੱਚ ਅਮਰੂਦ ਬਾਗ ਘੁਟਾਲਾ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ। ਤਾਂ ਹੁਣ ਜਿਹੜੇ 30 ਭਗੌੜੇ ਸੀ, ਉਹਨਾਂ ਦੇ ਖਿਲਾਫ ਐਲਓਸੀ ਨੋਟਿਸ ਜਾਰੀ ਹੋਇਆ, ਫੜਨ ਦੇ ਲਈ ਕਾਰਵਾਈ ਕੀਤੀ ਜਾ ਰਹੀ ਆ। ਸਾਡੇ ਨਾਲ ਸਮਾਜ ਸੇਵੀ ਸਤਨਾਮ ਦਾਊਂ ਨੇ, ਇਹਨਾਂ ਦੀ ਕੰਪਲੇਂਟ ਦੀ ਆਧਾਰ ਤੇ ਇਹ ਕਾਰਵਾਈਆਂ ਨੇ ਜੋ ਬਾਗ ਘੁਟਾਲੇ ਦੇ ਵਿੱਚ ਚੱਲ ਰਹੀਆਂ ਨੇ। ਇਹਨਾਂ ਦੀ ਟੀਮ ਇਸ ਕੇਸ ਦੀ ਪੈਰਵਾਈ ਵੀ ਕਰ ਰਹੀ ਹੈ। ਸਾਡੇ ਨਾਲ ਕਈ ਅਹਿਮ ਖੁਲਾਸੇ ਵੀ ਕਰਨਗੇ। ਜੋ ਅੱਜ ਇਹ ਐਲਓਸੀ ਜਾਰੀ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman.
ਹਾਂ, ਬਹੁਤ ਮਿਹਰਬਾਨੀ, ਧੰਨਵਾਦ ਜੀ ਤੁਹਾਡਾ।
ਅੱਜ ਜਿਹੜੇ 30 ਭਗੌੜੇ ਐਲਾਨੇ ਹੋਏ ਸੀ, ਉਹਨਾਂ ਦੇ ਖਿਲਾਫ ਐਲਓਸੀ ਨੋਟਿਸ ਜਾਰੀ ਹੋਇਆ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ? ਕਿੱਥੇ ਨੇ ਭਗੌੜੇ, ਬਾਹਰ ਭੱਜ ਗਏ ਨੇ ਜਾਂ ਇੱਥੇ ਹੀ ਘੁੰਮਦੇ ਨੇ ਆਲੇ ਦੁਆਲੇ?
ਮੈਨੂੰ ਪੰਜਾਬੀ 'ਚ ਕਹਿੰਦਾ ਗੋਗਲੋਂ ਤੋਂ ਮਿੱਟੀ ਝਾੜਨਾ, ਸਿੱਧੇ ਸ਼ਬਦਾਂ ਕਹਿੰਦਾ ਵਿਜੀਲੈਂਸ ਬਿਊਰੋ ਦੀ ਕਾਲੀਆਂ ਭੇਡਾਂ ਦੀ ਬੇਈਮਾਨੀ ਕਹਿ ਰਿਹਾ ਇਹਨੂੰ ਮੈਂ। ਇਹ ਸਕੈਮ ਸਾਡੇ ਵੱਲੋਂ ਉਜਾਗਰ ਕੀਤਾ ਗਿਆ, ਸ਼ਿਕਾਇਤਾਂ ਮੇਰੇ ਵੱਲੋਂ ਕੀਤੀਆਂ ਗਈਆਂ। ਪਹਿਲੀ ਸ਼ਿਕਾਇਤ ਮੁੱਖ ਮੰਤਰੀ, ਚੀਫ ਸੈਕਟਰੀ ਤੇ ਵਿਜੀਲੈਂਸ ਬਿਊਰੋ ਨੂੰ 2 ਅਪ੍ਰੈਲ 2022 ਨੂੰ ਸਤਨਾਮ ਦਾਊਂ ਦੇ ਮੇਲ ਆਈਡੀ ਤੋਂ ਗਈ ਸੀ। ਉਸ ਤੋਂ ਬਾਅਦ ਬਹੁਤ ਵਾਰ ਸਾਨੂੰ ਪੁਲਿਸ ਵੱਲੋਂ ਬੁਲਾਇਆ ਗਿਆ, ਲਗਾਤਾਰ ਇਹਦੀ ਵੀਡੀਓ ਜਾਰੀ ਕੀਤੀਆਂ, ਗਮਾਡਾ ਨੂੰ ਲੈਟਰ ਲਿਖੇ, ਗਮਾਡਾ ਦੇ ਚਿੱਠੀ ਨੰਬਰ ਲਾ ਕੇ ਮੈਨੂੰ ਆ ਗਏ ਤੇ ਵਿਜੀਲੈਂਸ ਬਿਊਰੋ ਨੇ ਬਹੁਤ ਵਧੀਆ ਕੰਮ ਕੀਤਾ ਤੇ ਭਗਵੰਤ ਮਾਨ ਸਾਹਿਬ ਨੂੰ ਬਿਆਨ ਦੇਣੇ ਪੈ ਗਏ, ਗੰਗਾ ਗਈਆਂ ਹੱਡੀਆਂ ਆਪਾਂ ਵਾਪਸ ਆਉਣ ਲਗਾ ਦਿੱਤੀਆਂ। ਵਧੀਆ ਕੰਮ ਸੀ ਵਿਜੀਲੈਂਸ ਬਿਊਰੋ ਦਾ। ਪਰ ਹੁਣ ਮੈਨੂੰ ਇਹ ਲੱਗਦਾ, ਮੇਰਾ ਯਕੀਨ ਹੈ, ਸਬੂਤ ਵੀ ਹੈ ਇਸ ਗੱਲ ਦੇ, ਕਿ ਵਿਜੀਲੈਂਸ ਬਿਊਰੋ ਦੀ ਕਾਲੀਆਂ ਭੇਡਾਂ ਇਸ ਮਾਮਲੇ ਨੂੰ ਦੱਬ ਰਹੀਆਂ, ਉਹਨਾਂ ਨੇ ਸੈਟਿੰਗ ਕਰ ਲਈ ਹੈ। ਸੈਟਿੰਗ ਦਾ ਸਬੂਤ ਇਹ ਹੈ, ਹੁਣ ਤੱਕ ਤਾਂ ਕਹਿੰਦੇ 60 ਕਰੋੜ ਰੁਪਏ ਦੇ ਨੇੜੇ ਤੇੜੇ ਵਾਪਸ ਆ ਗਿਆ ਵਿਜੀਲੈਂਸ ਬਿਊਰੋ ਦਾ ਜਿਹੜੇ ਬਿਆਨ ਆ ਰਹੇ ਆ। ਜੇ 109 ਬੰਦੇ ਦੋਸ਼ੀ ਆ ਤਾਂ 50 ਬੰਦੇ ਅਰੈਸਟ ਹੋਏ ਆ, ਬਾਕੀ ਕਿਉਂ ਨਹੀਂ ਹੋਏ? ਜਿਹੜੇ ਭਗੌੜੇ ਐਲਾਨ ਕਰ ਦਿੱਤੇ, ਐਲਓਸੀ ਜਾਰੀ ਕਰ ਦਿੱਤੇ, ਮੇਰੀ ਜਾਣਕਾਰੀ ਮੁਤਾਬਕ ਸਾਰਿਆਂ ਕੋਲ ਤਾਂ ਪਾਸਪੋਰਟ ਵੀ ਹੈ ਨਹੀਂ। ਤੇ ਵਿਜੀਲੈਂਸ ਬਿਊਰੋ ਦੇ ਹੈੱਡ ਆਫਿਸ ਤੋਂ ਇਹ ਪਿੰਡ 5 ਕਿਲੋਮੀਟਰ ਦੂਰ ਹੈ। ਲਿਆਓ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੂੰ ਮੈਂ ਕਹਿੰਦਾ ਮੇਰੇ ਨਾਲ ਚੱਲੋ, ਗੱਡੀ 'ਚ ਬੈਠੋ, ਜਿਹੜੇ ਤੁਸੀਂ ਭਗੌੜੇ ਕਹਿੰਦੇ, ਲਿਆਓ ਮੈਂ ਦੱਸਦਾ ਉਹਨਾਂ ਦੇ ਘਰ। ਉਹ ਕਦੇ ਘਰ ਤੋਂ ਬਾਹਰ ਨਹੀਂ ਨਿਕਲੇ। ਦੂਜੀ ਗੱਲ ਮੈਂ ਹੋਰ ਦੱਸਦਾ।
ਘਰਾਂ 'ਚ ਹੀ ਬੈਠੇ ਲੋਕ?
ਬਿਲਕੁਲ ਘਰਾਂ 'ਚ ਬੈਠੇ ਆ।
ਨਹੀਂ ਫਿਰ ਭਗੌੜੇ, ਉਹ ਤਾਂ ਕਹਿੰਦੇ ਭਗੌੜੇ ਐਲਾਨਣ ਤੋਂ ਬਾਅਦ ਹੁਣ ਐਲਓਸੀ ਜਾਰੀ ਕਰਤਾ ਵੀ ਤਾਂ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿੱਧਰ ਚਲੇ।
ਮੈਂ ਉਹ ਕਹਿ ਰਿਹਾ ਬੇਈਮਾਨੀ। ਹੁਣ ਜੇ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੇ ਚੰਗਾ ਕੰਮ ਕੀਤਾ ਹੁੰਦਾ, ਪੰਜਾਬ ਸਰਕਾਰ ਦੀ ਇੱਜ਼ਤ ਰੱਖੀ ਹੁੰਦੀ, ਤਾਂ ਈਡੀ ਦਖਲਅੰਦਾਜ਼ੀ ਨਾ ਕਰਦੀ। ਇਹਨਾਂ ਦੀ ਸੈਟਿੰਗ ਹੋ ਗਈ ਹੈ, ਪੈਸੇ ਖਾ ਲਏ ਇਹਨਾਂ ਨੇ ਮੋਟੇ। ਮੇਰਾ ਆਰੋਪ ਹੈ ਵਿਜੀਲੈਂਸ ਬਿਊਰੋ ਦੇ ਕੁਝ ਅਧਿਕਾਰੀਆਂ ਤੇ। ਨਵੰਬਰ ਦੇ ਵਿੱਚ ਮੈਨੂੰ ਜਾਣਕਾਰੀ ਮਿਲ ਗਈ ਸੀ ਕਿ ਹੁਣ ਮਾਮਲੇ ਨੂੰ ਅਫਸਰਾਂ ਦੇ ਪ੍ਰੈਸ਼ਰ ਦੱਬਣ ਦੀ ਤਿਆਰੀ ਹੈ ਤੇ ਸੈਟਿੰਗ ਕਰ ਲਈ ਹੈ। ਤੇ ਉਹ ਬੰਦੇ ਖੁੱਲ੍ਹੇਆਮ ਅਮਰੂਦ ਬਾਗ ਸਕੈਮ ਦੀ ਜਿਹੜੀ ਐਲਓਜੀ, ਜਿਹੜੇ ਇੱਕ ਹੋਰ ਉੱਥੇ ਜ਼ਮੀਨਾਂ ਦੀ ਐਲਓਆਈ ਜਾਰੀ ਕੀਤੀ ਗਮਾਡਾ ਨੇ, ਉੱਥੇ ਕੋਠੀਆਂ ਬਣਾ ਰਹੇ ਆ, ਸ਼ੋਰੂਮ ਬਣਾ ਰਹੇ ਆ। ਮੈਂ ਖੁਦ ਸੀਨੀਅਰ ਅਫਸਰਾਂ ਨੂੰ, ਮੈਂ ਨਾਮ ਤਾਂ ਕੈਮਰੇ ਸਾਹਮਣੇ ਕਿਉਂ ਲੈਣਾ, ਬਹੁਤ ਸੀਨੀਅਰ ਅਫਸਰਾਂ ਨੂੰ, ਵਿਜੀਲੈਂਸ ਵਾਲਿਆਂ ਨੂੰ ਮਿਲਿਆ ਕਿ ਸਰ ਜੀ ਤੁਹਾਡੀ ਬੇਇੱਜ਼ਤੀ ਕਰ ਰਹੇ ਹੋ ਲੋਕ, ਉਹ ਪਿੰਡ 'ਚ ਸ਼ਰੇਆਮ ਕਹਿੰਦੇ ਫਿਰਦੇ ਕਿ ਸਾਡੀ ਸੈਟਿੰਗ ਹੋ ਗਈ, ਅਸੀਂ ਇੰਨੇ ਕਰੋੜ ਰੁਪਏ ਦੇਤਾ। ਵੀ ਮੈਂ ਤਾਂ ਤੁਹਾਡੀ ਇੰਨੀ ਤਾਰੀਫ ਕਰਦਾ, ਤੁਹਾਡੇ ਹੈੱਡ ਆਫਿਸ ਦੇ ਬਾਹਰ ਮੈਂ ਆਈਏਐਸ ਅਫਸਰਾਂ ਦੇ ਪੁਤਲੇ ਜਲਾਨਾ, ਉਹਨਾਂ ਦੇ ਜੁੱਤੀਆਂ ਦੇ ਹਾਰ ਪਾਉਂਦਾ, ਵੀ ਇਹ ਤੁਹਾਡੀ ਬਹੁਤ ਬਦਨਾਮੀ ਕਰ ਰਹੇ ਆ। ਤਾਂ ਵੱਡੇ ਅਫਸਰ ਨੇ ਮੈਨੂੰ ਫੋਨ ਕਰਕੇ ਆਪਣੇ ਛੋਟੇ ਅਫਸਰ ਨੂੰ ਕਿਹਾ, ਛੋਟਾ ਅਫਸਰ ਕੋਈ ਛੋਟਾ ਮੋਟਾ ਨਹੀਂ, ਵੱਡਾ ਅਫਸਰ ਹੈ ਬਹੁਤ, ਉਹ ਵੀ ਵੱਡਾ ਅਫਸਰ ਹੈ। ਉਹਨੂੰ ਕਿਹਾ ਵੀ ਜਾ ਸਤਨਾਮ ਦੀ ਗੱਲ ਸੁਣ। ਮੈਂ ਉਹਨੂੰ ਕਿਹਾ ਵੀ ਇਹ ਬੰਦੇ ਰੌਲਾ ਪਾ ਰਹੇ ਜੀ, ਤੁਹਾਡੀ ਵਿਜੀਲੈਂਸ ਬਿਊਰੋ ਦੀ ਬਦਨਾਮੀ ਕਰਦੇ ਵੀ ਇੰਨੇ ਕਰੋੜ ਰੁਪਏ ਕੇ ਸੈਟਿੰਗ ਹੋ ਗਈ। ਮੈਂ ਕਿਹਾ ਪਿੰਡ ਦੇ ਇਹ ਇਹ ਬੰਦੇ ਆ, ਨਾਮ ਵੀ ਦੱਸ ਦਿੱਤੇ ਉਹਨਾਂ ਨੂੰ। ਕਹਿੰਦੇ ਉਹ ਅਫਸਰ ਸਾਹਿਬ ਕਹਿੰਦੇ ਵੱਡੇ, ਚਲੋ ਸਤਨਾਮ ਆਪਾਂ ਹੁਣੇ ਚੱਕ ਲਈਏ ਫਿਰ। ਕਹਿੰਦੇ ਚਲੋ ਚੱਲੀਏ। ਹੁਣ ਇਹਦਾ ਮਤਲਬ ਇਹ ਮੇਰਾ ਕੰਮ ਨਹੀਂ ਹੈ ਅਰੈਸਟ ਕਰਨਾ। ਫਿਰ ਮੈਂ ਕਿਹਾ ਵੀ ਸਰ ਇਹ ਗੱਲ ਨਹੀਂ ਬਣਦੀ ਵੀ ਤੁਸੀਂ ਜਾਓ, ਮੈਂ ਤਾਂ ਤੁਹਾਨੂੰ ਦੱਸ ਰਿਹਾ, ਮੇਰਾ ਕੋਈ ਪ੍ਰੈਸ਼ਰ ਥੋੜ੍ਹੀ ਤੁਹਾਡੇ ਤੇ। ਨਹੀਂ ਚੱਕਿਆ। ਉਸ ਤੋਂ 15 ਜਾਂ 20 ਦਿਨਾਂ ਬਾਅਦ ਜਿੰਨੇ ਮੀਡੀਆ ਦੇ WhatsApp group ਹੈ, ਉਹਨਾਂ ਗਰੁੱਪਾਂ 'ਚ ਮੈਂ ਖੁਦ ਆਪਣੇ ਫੋਨ ਤੋਂ, ਆਪਣੇ WhatsApp number ਤੋਂ ਮੈਸੇਜ ਪਾਇਆ, ਮੁਬਾਰਕਾਂ ਦਿੱਤੀਆਂ ਕਿ ਇਹ ਪੰਜ ਬੰਦੇ, ਉਹ ਪੰਜ ਬੰਦੇ ਦਾ ਨਾਮ ਦੱਸ ਦਿੰਦਾ ਮੈਂ। ਉਸ ਪੰਜ ਬੰਦਿਆਂ 'ਚੋਂ ਨੰਬਰ 1 ਪਵਿੱਤਰ ਸਿੰਘ ਹੈ ਕੋਈ, ਮੈਂ ਨਹੀਂ ਜਾਣਦਾ ਕਿਸੇ ਨੂੰ, ਨਾ ਮੇਰਾ ਕੋਈ ਨਿੱਜੀ ਦੁਸ਼ਮਣ ਹੈ, ਮੈਨੂੰ ਤਾਂ ਪਤਾ ਵੀ ਨਹੀਂ ਵਿਚਾਰੇ ਕੌਣ ਆ ਉਹ, ਵਿਚਾਰੇ ਆ ਜਾਂ ਠੱਗ ਆ, ਮੈਨੂੰ ਕੁਝ ਨਹੀਂ ਪਤਾ। ਪਵਿੱਤਰ ਸਿੰਘ, ਗੁਰਤੇਜ ਸਿੰਘ, ਅਵਤਾਰ ਸਿੰਘ, ਕਰਨੈਲ ਸਿੰਘ ਤੇ ਇਹ ਪੰਜ ਬੰਦੇ ਵਿਜੀਲੈਂਸ ਬਿਊਰੋ ਨੇ ਚੱਕੇ। ਮੇਰੇ ਕੋਲ ਮੈਸੇਜ ਆ ਗਿਆ ਪਿੰਡ ਤੋਂ, ਕਿਉਂਕਿ ਉਸ ਪਿੰਡ ਦੇ ਲੋਕ ਸਾਡੇ ਨਾਲ ਜੁੜੇ ਹੋਏ ਆ। ਮੈਂ WhatsApp group 'ਚ ਪਾ ਕੇ ਮੁਬਾਰਕਾਂ ਦੇ ਦਿੱਤੀਆਂ ਚੱਕ ਲਏ।
ਵੀ ਬੰਦੇ ਚੱਕ ਲਏ।
2 ਘੰਟੇ ਬਾਅਦ ਕਿਹਦੇ ਹਦਾਇਤਾਂ ਨਾਲ ਛੱਡਿਆ ਗਿਆ? ਇਹ ਮਿਲੀ ਭੁਗਤ ਨਹੀਂ ਤਾਂ ਹੋਰ ਕੀ ਹੈ? ਤੇ ਉਹ ਬੰਦੇ, ਮੈਂ ਹੁਣੇ ਤੁਹਾਡੇ ਕੈਮਰਾ ਔਨ ਕਰਨ ਤੋਂ ਪਹਿਲੇ ਮੈਂ ਪਿੰਡ ਦੇ ਲੋਕਾਂ ਨੂੰ ਫਿਰ ਪੁੱਛਿਆ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹ ਕਹਿੰਦੇ ਬਾਈ ਜੀ 20 ਬੰਦੇ ਤਾਂ ਇੱਥੇ ਹੀ ਘੁੰਮਦੇ ਫਿਰਦੇ ਆ।
ਅੱਛਾ, 30 ਦੇ ਵਿੱਚੋਂ।
ਹਾਂ, ਇਹ ਸਾਰੀਆਂ ਫਾਰਮੈਲਿਟੀਜ਼ ਹੈ। ਜਦੋਂ ਤੁਸੀਂ ਸੈਟਿੰਗ ਕਰ ਲਈ, 125 ਕਰੋੜ ਦੇ 130 35 ਕਰੋੜ ਦੇ ਵਿੱਚੋਂ 60 ਕਰੋੜ ਰੁਪਏ ਵਾਪਸ ਆ ਗਿਆ। ਫਿਰ ਤੁਸੀਂ ਨਵੰਬਰ ਦੇ ਵਿੱਚ, ਮੈਨੂੰ ਨਹੀਂ ਪਤਾ ਕਿਹਨੇ ਸੈਟਿੰਗ ਕਰਵਾਈ ਹੈ, ਕਿਹਦਾ ਦਬਾਅ ਹੈ, ਕਿਸ ਦੇ ਦਬਾਅ ਹੈ, ਨਵੰਬਰ 'ਚ ਇਹ ਗੇਮ ਬਣ ਗਈ ਕਿ ਸਤਨਾਮ ਦਾਊਂ ਤੇ ਪੰਜਾਬ ਅਗੇਂਸਟ ਕਰਪਸ਼ਨ ਦੀ ਟੀਮ ਰੌਲਾ ਬਹੁਤ ਪਾਉਂਦੀ ਹੈ, ਇਹਨੂੰ ਟੰਗਿਆ ਜਾਵੇ। ਹੁਣ ਸਬੂਤ ਇਹ ਹੈ, ਇਹ ਨਵੰਬਰ 'ਚ ਮੈਨੂੰ ਖਬਰ ਮਿਲ ਗਈ, ਕੋਈ ਪੱਤਰਕਾਰ ਸਾਹਿਬ ਵਿਧਾਨ ਸਭਾ ਕਵਰ ਕਰਦੇ ਉਹਨੂੰ ਦੱਸਦਾ, ਕਹਿੰਦਾ ਸਤਨਾਮ ਤੇਰੇ ਲਈ ਮਾੜੀ ਖਬਰ ਹੈ, ਸੈਟਿੰਗ ਹੋ ਗਈ। ਇਹ ਗੱਲ ਸੱਚ ਸਾਬਤ ਹੋਈ। ਜਨਵਰੀ 2024 ਦੇ ਵਿੱਚ ਜਿਹੜਾ ਮੁੱਖ ਦੋਸ਼ੀ ਅਮਰੂਦ ਬਾਗ ਸਕੈਮ ਦਾ ਭੁਪਿੰਦਰ ਸਿੰਘ ਬਾਕਰਪੁਰ ਦਾ, ਜਿਹਦੀ ਪਤਨੀ ਨੇ ਜਿਹੜੀ FIR ਹੈ ਵਿਜੀਲੈਂਸ ਬਿਊਰੋ ਦੀ 16 ਨੰਬਰ FIR ਅਮਰੂਦ ਬਾਗ ਸਕੈਮ ਦੀ, ਉਹਦਾ ਪਹਿਲਾ ਪੈਰਾ ਸ਼ੁਰੂ ਹੁੰਦਾ ਕਿ ਭੁਪਿੰਦਰ ਸਿੰਘ, ਉਹਦੀ ਪਤਨੀ, ਉਹਦੀ ਬੇਟੀ ਤੇ ਉਹਦੇ ਭਤੀਜੇ ਨੇ 23 ਕਰੋੜ 79 ਲੱਖ ਰੁਪਇਆ ਮੁਆਵਜ਼ਾ ਗਲਤ ਹਾਸਲ ਕੀਤਾ।
ਸਭ ਤੋਂ ਵੱਧ ਉਸ ਵਿਅਕਤੀ ਨੇ ਕੀਤਾ।
ਪਹਿਲਾ ਪੈਰਾ ਇਹੀ ਹੈ, ਅੱਗੇ ਤਾਂ ਹੁਣ ਮੈਂ ਨਹੀਂ ਦੱਸ ਸਕਦਾ, ਮੇਰੇ ਖਿਆਲ ਸਭ ਤੋਂ ਵੱਧ ਉਸੇ ਨੇ ਕੀਤਾ। ਉਹ ਚਾਰ ਮੈਂਬਰ ਹੈ ਘਰ ਦੇ।
ਓਕੇ।
ਉਹ ਬੰਦਾ ਜੇਲ੍ਹ ਗਿਆ, ਉਹ ਜੇਲ੍ਹ ਗਿਆ ਤੇ ਅਰੈਸਟ ਹੋਇਆ।
ਕਿੰਨੇ ਸਮੇਂ ਜੇਲ੍ਹ ਲੱਗ ਗਿਆ?
5-4 ਮਿੰਟ ਤਾਂ ਲੱਗ ਗਏ, ਹੋ ਸਕਦਾ ਵੱਧ ਲਗਾ ਗਏ ਹੁਣ, ਕਿਉਂਕਿ ਸਾਡੇ ਨਿੱਜੀ ਦੁਸ਼ਮਣ ਨਹੀਂ ਹੈ, ਅਸੀਂ ਕੋਈ ਜ਼ਿਆਦਾ ਪੈਰਵੀ ਨਹੀਂ ਕਰਦੇ, ਧਿਆਨ ਨਹੀਂ ਦਿੰਦੇ ਇਸ ਗੱਲ ਦਾ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਕੀਤਾ ਕਿ ਜਿਹੜੇ ਬੰਦੇ ਜੇਲ੍ਹ ਦੇ ਅੰਦਰ ਬੈਠੇ ਆ, ਜ਼ਮਾਨਤ ਚਾਹੀਦੀ ਹੈ ਤਾਂ ਪਹਿਲਾਂ ਪੈਸੇ ਵਿਆਜ ਸਮੇਤ ਵਾਪਸ ਕਰੋ।
ਹਾਂ ਬਿਲਕੁਲ।
ਜਿਨ੍ਹਾਂ ਨੂੰ ਅਗੇਤੀ ਜ਼ਮਾਨਤ ਐਂਟੀਸਪੇਟਰੀ ਬੇਲ ਚਾਹੀਦੀ ਹੈ, ਉਹ ਵਿਆਜ ਸਮੇਤ ਪੈਸੇ ਜਮ੍ਹਾਂ ਕਰਾਓ। ਤਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਗੰਗਾ ਗਈਆਂ ਹੱਡੀਆਂ ਵਾਪਸ ਆ ਗਈਆਂ। ਪਰ ਜਦੋਂ ਉਹ ਜੇਲ੍ਹ ਤੋਂ ਬਾਹਰ ਆਇਆ ਤਾਂ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਦੀ ਕੀ ਮਜਬੂਰੀ ਹੈ, ਉਸੇ ਭੁਪਿੰਦਰ ਸਿੰਘ ਕੋਲੋਂ ਸਤਨਾਮ ਦਾਊਂ ਤੇ ਉਹਦੀ ਟੀਮ ਖਿਲਾਫ ਝੂਠੀ ਸ਼ਿਕਾਇਤ ਲੈ ਕੇ ਪਰਚਾ ਦਰਜ ਕਰਨ ਦੀਆਂ ਸਿਫਾਰਸ਼ਾਂ।
ਕੀ ਵਿਜੀਲੈਂਸ ਬਿਊਰੋ ਮੇਰੇ ਵਰਗੇ ਪ੍ਰਾਈਵੇਟ ਬੰਦੇ ਦੀ ਇਨਵੈਸਟੀਗੇਸ਼ਨ ਕਰਕੇ ਹੁਣ ਸਿਫਾਰਸ਼ਾਂ ਕਰੇਗੀ? ਇਹ 10 ਲੱਖ ਰੁਪਏ ਮੰਗਦਾ। ਮੈਂ ਕਹਿ ਕੇ ਆਇਆ ਵੀ ਮੇਰੇ ਖਿਲਾਫ ਜੇ ਹੈ ਸਬੂਤ, ਐਸਐਸਪੀ ਨੂੰ ਭੇਜ ਦਿਓ। ਵਿਜੀਲੈਂਸ ਬਿਊਰੋ ਵਿਹਲੀ ਬੈਠੀ ਹੈ ਕਿ ਸਤਨਾਮ ਦਾਊਂ ਨੂੰ ਟੰਗਣ ਵਾਸਤੇ ਸ਼ਿਕਾਇਤ ਕਰਦੇ ਆ ਠੱਗ ਬੰਦੇ, ਤੇ ਵਿਜੀਲੈਂਸ ਬਿਊਰੋ ਇਨਵੈਸਟੀਗੇਸ਼ਨ ਕਰਦੀ ਹੈ, ਸਾਰੇ ਸਬੂਤ ਹੋਣ ਤੋਂ ਬਾਅਦ ਫਿਰ ਉਹ ਹੁਕਮ ਕਰਦੀ ਹੈ ਮੋਹਾਲੀ ਪੁਲਿਸ ਨੂੰ ਕਿ ਇਹਨਾਂ ਤੇ ਪਰਚਾ ਦਰਜ ਕਰੋ। ਤੇ ਫਿਰ 14 ਜੂਨ ਨੂੰ IT city, ਜਿਹੜਾ ਬਾਕਰਪੁਰ ਪਿੰਡ ਦੀ ਜੜ੍ਹਾਂ 'ਚ ਹੈ, IT city ਥਾਣੇ 'ਚ FIR number 58 Satnam Daun ਤੇ ਉਹਦੀ ਟੀਮ ਦੇ ਖਿਲਾਫ ਦਰਜ ਹੁੰਦੀ ਹੈ। ਉਹ ਬੰਦਾ ਜਿਹਦੇ ਬਦੌਲਤ ਭਗਵੰਤ ਮਾਨ ਨੇ ਕਿਹਾ ਗੰਗਾ ਗਈਆਂ ਹੱਡੀਆਂ ਬਾਹਰ ਆ ਗਈਆਂ, ਵਾਪਸ ਲਿਆਏ। ਉਹ ਬੰਦਾ ਜਿਹਨੇ ਵਿਜੀਲੈਂਸ ਹੈੱਡ ਆਫਿਸ ਦੇ ਬਾਹਰ ਅਸੀਂ ਨਾਅਰੇਬਾਜ਼ੀ ਕੀਤੀ IAS ਅਫਸਰਾਂ ਦੇ, PCS ਅਫਸਰਾਂ ਦੇ ਖਿਲਾਫ, ਲੋਕਾਂ ਦੀ ਸਪੋਰਟ ਮਿਲੀ ਤੇ ਭਗਵੰਤ ਮਾਨ ਸਾਹਿਬ ਨੇ PCS ਅਫਸਰਾਂ ਨੂੰ ਕਿਹਾ ਸੀ ਸਵੇਰੇ 2 ਵਜੇ ਤੱਕ ਆ ਜਾਓ ਆਫਿਸ, ਨਹੀਂ ਤੁਹਾਡੇ ਖਿਲਾਫ ਕਾਰਵਾਈ ਹੋਏਗੀ। ਤੇ ਕਿਹੜੀਆਂ ਕਾਲੀਆਂ ਭੇਡਾਂ ਹਾਵੀ ਹੈ, ਕਿਹੜੇ ਸਿਆਸੀ ਲੋਕ ਹਾਵੀ ਹੈ, ਕਿਹਨਾਂ ਨਾਲ ਮਿਲੀ ਭੁਗਤ ਹੈ ਜਿਹੜੇ ਸਾਨੂੰ ਟੰਗਣ ਨੂੰ ਫਿਰਦੇ ਆ। ਔਰ ਸਾਡੇ, ਮੈਂ ਕਹਿੰਦਾ, ਠੱਗਾਂ ਦੇ ਭ੍ਰਿਸ਼ਟ ਅਫਸਰਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਅਦਾਲਤ ਨੇ। ਜਦੋਂ ਮੁੱਖ ਦੋਸ਼ੀ ਮਹਿੰਦਰਪਾਲ ਸਿੰਘ, ਲਾਲਾ ਬਾਕਰਪੁਰੀ ਕਹਿੰਦੇ ਅਸੀਂ ਉਹਨੂੰ, ਉਹ ਮੁੱਖ ਦੋਸ਼ੀ ਜਿਹੜਾ ਠੱਗ ਹੈ, ਇਹਦਾ ਨਾਮ ਹੁਣੇ ਬੋਲ ਕੇ ਹਟਿਆ ਮੈਂ, ਭੁਪਿੰਦਰ ਸਿੰਘ, ਉਹਦਾ ਬਿਜ਼ਨਸ ਪਾਰਟਨਰ ਹੈ, ਦੋਨੋਂ ਪ੍ਰਾਪਰਟੀ ਦੇ ਸਾਂਝੇ ਕੰਮ ਕਰਦੇ ਆ। ਮੈਨੂੰ ਫਸਾਉਣ ਵਾਸਤੇ ਉਹ 1.5-2 ਸਾਲ ਪੁਰਾਣੀ ਉਹਦੀ ਵੀਡੀਓ ਚੱਕ ਕੇ ਉਹ ਸ਼ਿਕਾਇਤ ਕੀਤੀ ਗਈ ਤੇ ਹੁਣ ਚਪੇੜੇ ਮਾਰਿਆ ਅਦਾਲਤ ਨੇ। ਅਦਾਲਤ ਤੇ ਸਾਨੂੰ ਹਲੇ ਹੀ ਭਰੋਸਾ ਹੈ। ਅਦਾਲਤ ਨੇ 9 ਪੇਜਾਂ ਦੇ ਹੁਕਮ 'ਚ ਪੈਰਾ ਨੰਬਰ 7 ਦੇ ਵਿੱਚ ਲਿਖਿਆ, ਇਹ ਮਸ਼ਹੂਰ ਅਮਰੂਦ ਬਾਗ ਸਕੈਮ ਦੇ ਸਾਜ਼ਿਸ਼ਕਰਤਾਵਾਂ ਵੱਲੋਂ ਸਕੈਮ ਨੂੰ ਉਜਾਗਰ ਕਰਨ ਵਾਲਿਆਂ, ਮੇਰਾ ਨਾਮ ਸਪੈਸ਼ਲੀ ਹੈ ਸਤਨਾਮ ਦਾਊਂ, ਉਹਨਾਂ ਦੀ ਬਾਂਹ ਮਰੋੜਨ ਵਾਸਤੇ ਪਰਚਾ ਦਰਜ ਕੀਤਾ ਗਿਆ। ਕੀ ਰਹਿ ਗਈ ਤੁਹਾਡੀ? ਸੋ ਇਹ ਸਾਰੀਆਂ ਗੱਲਾਂ ਮੈਨੂੰ ਪਤਾ।
ਕਿਹੜੀ ਅਦਾਲਤ ਨੇ ਕਿਹਾ?
ਇਹ Mohali session court, Mohali Mohali session court ਦੇ।
Mohali ਅਦਾਲਤ।
ਹੁਣ ਮੈਂ ਜੇਲ੍ਹ ਕਿਉਂ ਨਹੀਂ ਗਿਆ? ਮੈਨੂੰ ਕਿਉਂ ਨਹੀਂ ਭੇਜ ਸਕੇ ਠੱਗ? ਹੋਰ ਕਿਸੇ ਨੂੰ ਭੇਜ ਦੇਣਗੇ। ਮੈਂ ਕਿਹੜਾ ਕੋਈ ਵੱਡਾ ਬੰਦਾ, ਮੈਂ ਭੱਜ ਲਾਂਗਾ ਜਾਂ ਮੈਂ ਬਚਿਆ ਹੈ। ਮੈਂ ਤਾਂ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਮੈਨੂੰ ਕੇਸ ਕਰਨਾ ਪਿਆ ਕਿ ਮੈਨੂੰ ਵਿਜੀਲੈਂਸ ਬਿਊਰੋ ਦੇ ਅਫਸਰਾਂ ਤੋਂ, ਪੰਜਾਬ ਪੁਲਿਸ ਦੇ ਅਫਸਰਾਂ ਕੋਲੋਂ ਤੇ ਅਮਰੂਦ ਬਾਗ ਸਕੈਮ ਦੇ ਠੱਗਾਂ ਕੋਲੋਂ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਤੇ ਝੂਠੇ ਕੇਸ ਪਾਉਣ ਦਾ ਖਤਰਾ ਹੈ। 2 ਜੂਨ ਨੂੰ ਪੰਜਾਬ ਸਰਕਾਰ ਨੂੰ, ਵਿਜੀਲੈਂਸ ਬਿਊਰੋ ਨੂੰ, DGP ਸਾਹਿਬ ਨੂੰ ਨੋਟਿਸ ਹੋਇਆ ਹਾਈ ਕੋਰਟ ਦਾ, ਤਾਂ ਮੇਰੇ ਤੇ ਪਰਚਾ ਦਰਜ ਨਹੀਂ, ਸਿੱਧਾ ਪਰਚਾ ਦਰਜ ਨਹੀਂ ਕਰ ਸਕੇ। 14 ਜੂਨ ਨੂੰ ਪਰਚਾ ਫਿਰ ਵੀ ਕਰ ਲਿਆ ਘੁਮਾ ਫਿਰਾ ਕੇ ਕਿ ਇਨਵੈਸਟੀਗੇਸ਼ਨ ਸਤਨਾਮ ਨੂੰ ਸ਼ਾਮਲ ਕਰਾਂਗੇ। ਜੇ ਮੈਂ ਹਾਈ ਕੋਰਟ ਦੀ ਸ਼ਰਨ ਵਿੱਚ ਨਾ ਗਿਆ ਹੁੰਦਾ, ਅੱਜ ਮੇਰੇ ਤੇ 5-7 ਬਲੈਕਮੇਲਿੰਗ ਦੇ ਤੇ ਐਕਸਟੋਰਸ਼ਨ ਦੇ ਪਰਚੇ ਵਿਜੀਲੈਂਸ ਬਿਊਰੋ ਨੇ ਤੇ ਮੋਹਾਲੀ ਪੁਲਿਸ ਨੇ ਪਾਏ ਹੁੰਦੇ। ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ, ਹਲੇ ਸਾਡੀ ਉਮੀਦ, ਅਸੀਂ ਜੇਲ੍ਹਾਂ ਤੋਂ, ਅਮਰੂਦ ਬਾਗ ਸਕੈਮ ਵਾਲਿਆਂ ਤੋਂ ਤੇ ਠੱਗਾਂ ਕੋਲੋਂ ਤੇ ਕਾਲੀਆਂ ਭੇਡਾਂ ਤੋਂ ਨਹੀਂ ਡਰਦੇ। ਅਸੀਂ ਡਰਦੇ ਹਾਂ ਕਿ ਜਿਹੜੀ ਉਮੀਦ ਅਸੀਂ ਭਗਵੰਤ ਮਾਨ ਸਾਹਿਬ ਤੋਂ ਰੱਖੀ ਹੋਈ ਹੈ, ਉਹ ਮਰਦੀ ਜਾ ਰਹੀ ਹੈ, ਉਹ 100% ਨਾ ਮਰ ਜੇ। ਇਸ ਕਰਕੇ ਭਗਵੰਤ ਮਾਨ ਸਾਹਿਬ, ਤੁਹਾਡੇ ਹੱਥ ਦੇ ਵਿੱਚ ਹੈ, ਇਹ ਸਾਰੇ ਮਾਮਲੇ ਨੂੰ ਖੁਦ ਨਿਗਰਾਨੀ ਕਰਕੇ ਸਾਰੇ ਬੰਦਿਆਂ ਖਿਲਾਫ ਬਣਦੀ ਕਾਰਵਾਈ ਕਰਾਓ। ਈਡੀ ਦੇ ਵਿੱਚ ਜੇ ਗਈ ਹੈ, ਈਡੀ ਇਹਦੀ ਇਨਕੁਆਇਰੀ ਦੇ ਵਿੱਚ ਸ਼ਾਮਲ ਹੋਈ ਹੈ, ਕੁੱਦ ਪਈ ਹੈ, ਉਹ ਵਿਜੀਲੈਂਸ ਬਿਊਰੋ ਦੇ ਕਾਲੀਆਂ ਭੇਡਾਂ ਦੀ ਨਲਾਇਕੀ ਕਰਕੇ ਹੋਈਆਂ ਤੇ ਭਗਵੰਤ ਮਾਨ ਸਾਹਿਬ ਇਸ ਪਾਸੇ ਸਹੀ ਧਿਆਨ ਨਹੀਂ ਦੇ ਪਾ ਤਾਂ ਹੋਈਆਂ।
ਨਹੀਂ ਨਹੀਂ, ਹੁਣ ਵਿਜੀਲੈਂਸ ਵੀ ਜਾਂਚ ਕਰ ਰਹੀ ਹੈ ਪੈਰਲਲ ਨਾਲ ਨਾਲ ਈਡੀ, ਦੋਨੇ ਏਜੰਸੀਆਂ ਕਰ ਰਹੀਆਂ ਨੇ।
ਬਿਲਕੁਲ ਜੀ, ਹਾਂ ਬਿਲਕੁਲ ਕਰਨਗੇ, ਕਿਉਂਕਿ ਇਹ ਤਾਂ ਮੈਂ ਕਿਹਾ ਗੋਗਲਾਂ ਤੋਂ ਮਿੱਟੀ ਝਾੜਨਾ। ਵਿਜੀਲੈਂਸ ਬਿਊਰੋ ਤਾਂ ਹੁਣ ਦਿਖਾਵਾ ਜਿਹਾ ਕਰਦੀ ਹੈ। ਪਹਿਲਾਂ 60 ਕਰੋੜ ਲੈ ਲਏ, ਪਹਿਲਾਂ ਬੜਾ ਨਾਮ ਕਮਾ ਲਿਆ, ਹੁਣ ਤਾਂ ਦਿਖਾਵਾ ਸੀ ਉਹਨਾਂ ਦਾ। ਦਿਖਾਵਾ ਇਹ ਸੀ, ਹੈੱਡਕੁਆਟਰ ਤੇ ਵਿਜੀਲੈਂਸ ਹੈੱਡਕੁਆਟਰ ਤੋਂ ਪਿੰਡ ਬਾਕਰਪੁਰ 4-5 ਕਿਲੋਮੀਟਰ ਆ, ਰੋਜ਼ ਬੰਦੇ ਉੱਥੇ ਘੁੰਮਦੇ ਆ, ਘਰਾਂ 'ਚ ਆ, ਬਾਹਰ ਨਹੀਂ ਗਏ, ਕਈਆਂ ਤਾਂ ਪਾਸਪੋਰਟ ਵੀ ਹੈ ਨਹੀਂ।
ਹੂੰ
ਤੇ ਇਹਦਾ ਮਤਲਬ ਤੁਹਾਡੀ ਮਿਲੀ ਭੁਗਤ ਹੈ। ਸਭ ਤੋਂ ਵੱਡੀ ਮਿਲੀ ਭੁਗਤ ਦਾ ਸਬੂਤ ਦੇ ਬੈਠੇ ਆ, ਸਾਡੇ ਤੇ ਪਰਚਾ ਦਰਜ ਕੀਤਾ ਤਾਂ ਵੀ ਇਹਨੂੰ ਡਰਾ ਕੇ ਚੁੱਪ ਕਰਾਓ, ਇਹਨੂੰ ਜੇਲ੍ਹਾਂ 'ਚ ਭੇਜੋ।
ਹੂੰ ਜੇਕਰ ਹੁਣ ਰੇਡ ਹੁੰਦੀ ਹੈ ਬਾਕਰਪੁਰ, ਬਾਕਰਪੁਰ ਹੀ ਮਿਲਣਗੇ ਘੁੰਮਦੇ ਬੰਦੇ ਉਹ।
ਮੈਂ ਕਹਿੰਦਾ ਵਿਜੀਲੈਂਸ ਬਿਊਰੋ ਵਾਲਿਆਂ ਨੂੰ ਮੈਂ ਕਹਿੰਦਾ, ਜੇ ਤੁਸੀਂ ਰੇਡ ਕਰਨੀ ਹੈ ਨਾ, ਅਨਅਫੀਸ਼ੀਅਲ ਮੇਰੇ ਨਾਲ ਬੈਠ ਜਾਇਓ, ਠੀਕ ਹੈ, ਮੈਂ ਦੱਸਦਾ ਕਿਹੜਾ ਬੰਦਾ ਕਦੋਂ ਮਿਲੇਗਾ। ਤੇ ਮੈਂ ਵਿਜੀਲੈਂਸ ਬਿਊਰੋ ਤੇ ਹੋਰ ਵੀ ਸ਼ੱਕ ਕਰਦਾ ਅਫਸਰਾਂ ਤੇ। PSIEC scam ਦੇ ਵਿੱਚ ਬਠਿੰਡੇ ਜ਼ਿਲ੍ਹੇ 'ਚ ਇੱਕ ਬਹੁਤ ਵੱਡਾ ਬੰਦਾ ਜਿਹੜਾ ਪ੍ਰਕਾਸ਼ ਸਿੰਘ, CM Prakash Singh Badal ਦਾ OSD ਰਿਹਾ ਕਦੇ, ਜਦੋਂ PSI scam 'ਚ ਛਾਪਾ ਮਾਰਨ ਗਏ, ਉਹਨੂੰ ਵੀ ਇਹਨਾਂ ਕਹਿੰਦਾ ਭਗੌੜਾ ਏ, ਭਗੌੜਾ ਤਾਂ ਨਹੀਂ ਕੀਤਾ, ਛਾਪੇ ਮਾਰ ਰਹੇ ਜੀ। ਉਹਦੇ ਘਰੇ ਬੈਠ ਕੇ ਰੋਟੀਆਂ ਖਾਂਦੇ ਰਹੇ, ਚਾਹਾਂ ਪੀਂਦੇ ਰਹੇ, ਮੇਰੇ ਕੋਲ ਫੋਟੋ ਵੀ ਆ ਗਈਆਂ, ਉਹ ਵੀ ਕਦੇ ਵਾਇਰਲ ਕਰ ਦਾਂਗੇ। ਸੋ ਇਹ ਉਮੀਦਾਂ ਕਰਦੇ ਹਾਂ ਕਿ ਛੋਟੇ-ਮੋਟੇ ਮਾਮਲਿਆਂ 'ਚ ਤਾਂ ਵਿਜੀਲੈਂਸ ਬਿਊਰੋ ਨਾਮ ਕਮਾ ਰਹੀ ਹੈ। ਆਹ ਇੰਸਪੈਕਟਰ ਫੜ ਲਿਆ ਜੀ, ਪਟਵਾਰੀ ਫੜ ਲਿਆ, ਵਧੀਆ ਕੰਮ ਹੈ, ਕਰਨਾ ਚਾਹੀਦਾ, ਲੋਕ ਵੀ ਡਰਦੇ ਉਹਨਾਂ ਤੋਂ। ਵੱਡੇ ਘਪਲਿਆਂ 'ਚ ਦੋ ਵੱਡੇ ਘਪਲੇ ਸਤਨਾਮ ਦਾਊਂ ਦੀ ਟੀਮ ਨੇ ਉਜਾਗਰ ਕੀਤੇ ਆ, PSIEC scam ਤੇ ਅਮਰੂਦ ਬਾਗ ਸਕੈਮ। ਦੋਨੋਂ ਘਪਲੇ ਦੇ ਵਿੱਚ ਵਿਜੀਲੈਂਸ ਬਿਊਰੋ ਦੀ ਕਾਲੀਆਂ ਭੇਡਾਂ ਦੇ ਪੂਰਾ ਪੂਰਾ ਸ਼ੱਕ ਹੈ। ਵੱਡੇ ਮਾਮਲੇ ਆ, ਇਹ ਦਬਾ ਲਏ ਗਏ ਆ। ਇਹ ਵੱਡੇ ਮਾਮਲਿਆਂ 'ਚ ਤੋਂ ਵਿਜੀਲੈਂਸ ਬਿਊਰੋ ਤੋਂ ਸਹੀ ਕਾਰਵਾਈ ਕਰਵਾਉਣਾ ਭਗਵੰਤ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ।
ਹੁਣ ਵੀ ਜਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਨੂੰ ਡਰ ਸੀ, ਕਿਤੇ ਨਾ ਕਿਤੇ ਜਾਨ ਦਾ ਖਤਰੇ ਦਾ ਵੀ ਡਰ ਸੀ, ਹੁਣ ਵੀ ਮਹਿਸੂਸ ਕਰਦੇ ਹੋ?
ਹਾਂ ਬਿਲਕੁਲ ਕਰਦਾ, ਮੇਰੇ ਘਰੇ ਤਾਂ ਗੁੰਡੇ ਵੀ ਆਉਂਦੇ ਰਹੇ, ਮੈਨੂੰ ਤਾਂ ਖਤਰਾ ਰਿਹਾ।
ਹੂੰ
ਉੱਦਾਂ ਆਪਾਂ ਮਰਨ ਤੋਂ ਨਹੀਂ ਡਰਦੇ, ਡਰ ਤਾਂ ਮੈਨੂੰ ਮੱਛਰ ਤੋਂ ਵੀ ਲੱਗਦਾ, ਡਰ ਤਾਂ ਮੈਨੂੰ ਚਿਕਨ ਬਾਕਸ ਫੈਲੀ ਉਹ ਤੋਂ ਵੀ ਲੱਗਦਾ, ਮੱਛਰਾਂ ਤੋਂ ਡਰ ਕੇ ਅਸੀਂ ਘਰ ਥੋੜ੍ਹੀ ਬੈਠ ਜਾਂਗੇ। ਡਰ ਤਾਂ ਮੈਨੂੰ ਹੁਣ ਵੀ ਝੂਠੇ ਕੇਸਾਂ ਦਾ ਹੈਗਾ।
ਘਰੇ ਆ ਜਾਂਦੇ ਸੀ, ਕੌਣ ਆਇਆ ਸੀ, ਕਿਹੜੇ ਗੁੰਡੇ, ਕੀ ਕਹਿੰਦੇ?
ਹਾਂ, ਮੈਂ ਨੇਪਾਲ ਗਿਆ ਸੀ, ਉੱਥੇ ਸਰਕਾਰੀ ਪ੍ਰੋਗਰਾਮ ਸੀ ਕੋਈ, 22 ਜਾਂ 23 ਜੂਨ ਨੂੰ ਮੇਰੇ ਘਰੇ ਗੁੰਡੇ ਆਏ, 3 ਦਿਨ ਲਗਾਤਾਰ ਆਉਂਦੇ ਰਹੇ। ਉਹਦੀ CCTV footage ਮੇਰੇ ਵੱਲੋਂ ਪੰਜਾਬ ਪੁਲਿਸ ਨੂੰ ਭੇਜੀ ਗਈਆਂ ਤੇ ਹਾਈ ਕੋਰਟ 'ਚ ਉਹਦੀ 'ਚ ਵੀਡੀਓ ਲਗਾਈ ਗਈ ਹੈ।
ਕੀ ਕੀ ਕਹਿੰਦੇ ਸੀ ਉਹ ਜਿਹੜੇ?
ਨਹੀਂ ਕਹਿੰਦੇ ਕਿ ਲੱਭਦੇ ਫਿਰਦੇ ਆ ਇਹ, ਕਿਉਂਕਿ ਇਹਨਾਂ ਦਾ ਇੱਕ ਜਿਹੜਾ ਠੱਗਾਂ ਦਾ ਠੱਗ, ਉਹ ਵਰਦੀ ਵਾਲੇ ਸਰਕਾਰੀ ਵੀ ਹੋ ਸਕਦੇ ਆ, ਵਿਜੀਲੈਂਸ ਬਿਊਰੋ ਵਾਲੇ ਵੀ ਹੋ ਸਕਦੇ ਆ, ਅਮਰੂਦ ਬਾਗ ਸਕੈਮ ਵਾਲੇ ਵੀ ਹੋ ਸਕਦੇ, PSI ਵਾਲੇ ਹੋ ਸਕਦੇ ਆ।
ਹਾਂ
ਇਹਨਾਂ ਦੇ ਇੱਕੋ ਗੱਲ ਹੈ ਵੀ ਇਹ ਜਿਹੜੇ ਰੌਲਾ ਜਿਹਾ ਪਾ ਰਹੇ ਸਾਡੇ ਖਿਲਾਫ ਨਾ, ਇਹਨਾਂ ਨੂੰ ਦੱਬੋ, ਇਹਨਾਂ ਨੂੰ ਭਾਵੇਂ ਝੂਠੇ ਕੇਸਾਂ ਦੱਬੋ, ਇਹਨਾਂ ਨੂੰ ਭਾਵੇਂ ਕਤਲ ਕਰਵਾ ਦਿਓ, ਇਹਨਾਂ ਨੂੰ ਭਾਵੇਂ ਡਰਾ ਕੇ ਰੱਖੋ, ਹੈਂ, ਇਹਨਾਂ ਨੂੰ ਭਾਵੇਂ ਬਦਨਾਮ ਕਰੋ। ਕਿਸੇ ਉਹ ਜਿਹੜੇ ਦੋ ਤਿੰਨ ਨਕਲੀ ਜਿਹੇ ਪੱਤਰਕਾਰ ਘੁੰਮਦੇ ਆ, ਕਾਲੀਆਂ ਐਨਕਾਂ ਵਾਲਾ ਇੱਕ ਹੈਗਾ ਬੰਬਈ ਮਾਰਕਾ ਪੱਤਰਕਾਰ, ਵੀ ਇਹਨੂੰ ਬਦਨਾਮ ਕਰੋ, ਇਹ ਤਾਂ ਐਕਸਟੋਰਸ਼ਨ ਕਰਦੇ ਆ ਜੀ, ਝੂਠੀਆਂ ਸ਼ਿਕਾਇਤਾਂ ਲੱਗੇ ਪੈਸੇ ਲੈਂਦੇ ਆ। ਇਹ ਸਾਰੀ ਉਹਨਾਂ ਦੀ ਚਾਲ ਹੈਗੀ ਹੈ, ਜਿਹ 'ਚ ਸਰਕਾਰੀ ਅਫਸਰ, ਕੁਝ ਵਿਜੀਲੈਂਸ ਬਿਊਰੋ ਦੇ ਕਾਲੀਆਂ ਭੇਡਾਂ, ਕੁਝ ਪੁਲਿਸ ਵਾਲੇ ਸ਼ਾਮਲ ਹੈ। ਔਰ ਉਹ ਗੈਂਗ ਜਿਹਨੇ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਮੋਹਾਲੀ ਦੇ ਵਿੱਚ, ਉਹ ਗੈਂਗ ਸਾਡੇ ਪਿੱਛੇ ਪਾਇਆ ਹੋਇਆ ਪੁਲਿਸ ਵਾਲਿਆਂ ਦਾ। ਉਹਦੇ 'ਚ ਦੋ ਤਿੰਨ ਅਫਸਰਾਂ ਨੂੰ ਮੈਂ ਜਾਣਦਾ, ਉਹਨਾਂ ਨਾਮ ਤਾਂ ਕਾਹਨੂੰ ਲੈਣਾ ਮੈਂ, ਕਿਉਂਕਿ ਵੱਡੇ ਪੰਗੇ ਉਹਨਾਂ ਦੇ, ਹਨਾ।
ਆ ਰਹੇ ਨੇ, ਘੇਰੇ 'ਚ ਆ ਰਹੇ ਨੇ ਉਹ।
ਹਾਂ, ਉਹ ਜਿਹੜਾ ਬਿਸ਼ਨੋਈ ਦੀ ਇੰਟਰਵਿਊ ਲੈਣ ਵਾਲੇ ਬੰਦੇ ਉਹ ਵੀ ਸੈਟਿੰਗ ਕਰਦੇ ਆ। ਉਹ ਵਿਜੀਲੈਂਸ ਬਿਊਰੋ ਦੇ ਕਾਲੀਆਂ ਭੇਡਾਂ ਕੁਝ ਬੰਦੇ ਮਿਲੇ ਹੋਏ ਆ, ਉਹ ਟੌਰਚਰ ਵੀ ਕਰਦੇ ਨੇ। ਇੱਕ ਤੁਹਾਡਾ ਪੱਤਰਕਾਰ ਵੀ ਜੇਲ੍ਹ ਭੇਜਿਆ ਉਹਨੇ ਝੂਠੇ ਕੇਸਾਂ 'ਚ। ਇਹ ਗੇਮ ਬਣਾਈ ਹੋਈ ਹੈ ਇਹਨਾਂ ਨੇ ਕਿ ਵੱਡੇ ਘਪਲੇ ਨੂੰ ਉਜਾਗਰ ਕਰਨ ਵਾਲੇ ਨੂੰ, ਜਿੱਦਾਂ ਪਹਿਲੇ ਸੀ ਨਾ ਗਰੀਬੀ ਹਟਾਓ ਦਾ ਨਾਅਰਾ ਲਾਉਂਦੇ ਸੀ, ਗਰੀਬੀ ਨਹੀਂ ਹਟਾਣੀ, ਕਹਿੰਦੇ ਗਰੀਬਾਂ ਨੂੰ ਹਟਾ ਦਿਓ। ਹੁਣ ਜਿਹੜੇ ਭਗਵੰਤ ਮਾਨ ਸਾਹਿਬ ਨੇ ਨਾਅਰਾ ਲਾਇਆ ਭ੍ਰਿਸ਼ਟਾਚਾਰ ਨੂੰ ਜੜੋਂ ਪੱਟ ਦਾਂਗੇ, ਇਹ ਅਫਸਰਾਂ ਨੇ ਕਿਹਾ ਭ੍ਰਿਸ਼ਟਾਚਾਰ ਨੂੰ ਨਹੀਂ ਪੱਟਣਾ, ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਵਾਲਿਆਂ ਨੂੰ ਜੜੋਂ ਪੱਟ ਦਿਓ।
ਫਿਰ ਮੁੱਖ ਮੰਤਰੀ ਸਾਹਿਬ ਦੇ ਨਾਲ ਪਹਿਲਾਂ ਵੀ ਤੁਸੀਂ ਮੁਲਾਕਾਤਾਂ ਕਰਦੇ ਰਹੇ ਹੋ ਇਹਨਾਂ ਮਸਲਿਆਂ ਨੂੰ ਲੈ ਕੇ, ਹੁਣ ਆਉਣ ਵਾਲੇ ਸਮੇਂ 'ਚ ਮੁਲਾਕਾਤ ਕਰੋਗੇ ਕਿ ਧਿਆਨ 'ਚ ਲਿਆਉਂਗੇ ਕਿ ਮਸਲਾ ਇਹ ਥੱਲੇ ਵੱਲ ਜਾ ਰਿਹਾ? ਪਹਿਲਾਂ ਤਾਂ ਜਿਹੜੀਆਂ ਗੰਗਾ ਗਈਆਂ ਦੀਆਂ ਹੱਡੀਆਂ ਵਾਪਸ ਮੁੜੀਆਂ ਸੀ, ਪੈਸੇ ਵਾਪਸ ਮੁੜੇ ਸੀ ਜਿਹੜੇ ਖਾ ਗਏ ਸੀ ਲੋਕ ਇਹ, ਕਿ ਹੁਣ ਦੁਬਾਰਾ ਇਸ ਵੱਲ ਗੌਰ ਕਰਨ ਦੀ ਲੋੜ ਹੈ?
ਮੈਨੂੰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੇ ਵੱਡੇ ਲੋਕ ਹੁੰਦੇ ਨਾ, ਉਹ ਪੰਜ ਸੱਤ ਬੰਦੇ ਦਾ ਘੇਰਾ ਹੁੰਦਾ ਉਹਦੇ ਆਲੇ ਦੁਆਲੇ, ਜਿਸ ਤਰੀਕੇ ਨਾਲ ਉਹ ਫੀਡ ਕਰਦੇ ਆ ਉਸ ਤਰੀਕੇ ਨਾਲ ਉਹਦਾ ਮਾਈਂਡ ਸੈੱਟ ਹੋ ਜਾਂਦਾ।
ਇਸ ਤੋਂ ਇਲਾਵਾ ਈਡੀ ਕਿੱਥੇ ਤੱਕ ਕਾਰਵਾਈ ਕਰਨ ਦੇ ਵਿੱਚ ਲੱਗੀ ਹੋਈ ਹੈ? ਈਡੀ ਨੇ ਕਿਹੜੀਆਂ-ਕਿਹੜੀਆਂ ਕਾਰਵਾਈਆਂ ਕਰ ਲਈਆਂ, ਕਿਸ ਕਿਸ ਨੂੰ ਤਲਬ ਕੀਤਾ ਹੈ? ਤੁਹਾਨੂੰ ਵੀ ਤਲਬ ਕੀਤਾ ਸੀ ਵੀ ਤੁਸੀਂ ਵੀ ਰਿਪੋਰਟ ਦਿਓ ਆ ਕੇ।
ਦੇਖੋ ਜੀ, ਜਿਹੜਾ ਈਡੀ, ਮੈਂ ਮਿਲਿਆ ਨਹੀਂ ਕਿਸੇ ਅਧਿਕਾਰੀ ਨੂੰ ਈਡੀ ਨੂੰ। ਇਹ ਅਫਵਾਹਾਂ ਜਾਂ ਸੁਣਿਆ ਮੀਡੀਆ ਵਾਲੇ ਤੋਂ ਸੁਣਿਆ ਕਿ ਵਿਜੀਲੈਂਸ ਬਿਊਰੋ ਨੇ ਰਿਕਾਰਡ ਨਹੀਂ ਈਡੀ ਨੂੰ ਦਿੱਤਾ। ਦੂਜੀ ਗੱਲ ਮੈਂ ਇਹ ਸੁਣੀ ਹੈ ਕਿ ਗਮਾਡਾ ਵਾਲੇ ਤੋਂ ਰਿਕਾਰਡ ਲੈ ਲਿਆ ਵਿਜੀਲੈਂਸ ਬਿਊਰੋ ਨੂੰ। ਅਸੀਂ ਤਾਂ ਆਪਣੇ ਪੰਜਾਬ ਨਾਲ ਖੜੇ ਹਾਂ, ਲੋਕਾਂ ਨਾਲ ਖੜੇ ਹਾਂ, ਭ੍ਰਿਸ਼ਟਾਚਾਰ ਦੇ ਖਿਲਾਫ ਖੜੇ ਹਾਂ। ਇਹ ਰਿਕਾਰਡ ਵਿਜੀਲੈਂਸ ਬਿਊਰੋ ਕੋਲ ਬਾਅਦ ਚ ਆਇਆ ਸੀ, ਪਹਿਲਾਂ ਸਤਨਾਮ ਦਾਊਂ ਦੀ ਟੀਮ ਕੋਲ ਆਇਆ ਸੀ। ਹੁਣ ਮੇਰੀ ਟੀਮ ਦਾ ਇੱਕ ਬੰਦਾ ਸੇਵਾ ਸਿੰਘ ਬਾਕਰਪੁਰ, ਜਿਹਨੇ 38 ਕਰੋੜ ਰੁਪਈਆ, 38,000 ਰੁਪਈਆ ਮੁਆਵਜ਼ਾ ਲਿਆ ਅਮਰੂਦ ਬਾਗ ਸਕੈਮ ਦਾ, ਬਾਕੀ ਬਾਗਾਂ ਦਾ, ਅਮਰੂਦ ਬਾਗ ਨਾਲ ਕੋਈ ਲਿੰਕ ਨਹੀਂ ਆ। ਸਮਝਦਾਰ ਅਫਸਰ ਹੈ ਉਹ, ਗਮਾਡਾ ਚੋਂ ਰਿਟਾਇਰਡ ਹੈ 10 ਸਾਲ ਪਹਿਲਾਂ, ਇਮਾਨਦਾਰ ਬੰਦਾ। ਉਹਨੇ ਕਦੇ ਅਮਰੂਦ ਦਾ ਬੂਟਾ ਲਿਆ, ਉਹਨੇ ਮੁਆਵਜ਼ਾ ਲਿਆ ਹੀ ਨਹੀਂ। ਉਹ ਜਿਹੜੀ ਮੁਆਵਜ਼ਾ ਹੈਗਾ 130, 35, 40 ਕਰੋੜ ਰੁਪਏ ਦਾ, ਉਹ 'ਚ ਉਹਦਾ ਨਾਮ ਵੀ ਆ, ਉਹਨੂੰ ਸੰਮਣ ਆ ਗਿਆ। ਉਹ ਆਸਟ੍ਰੇਲੀਆ ਗਿਆ ਹੋਇਆ, ਉਹਦਾ ਵੀ FIR 'ਚ ਨਾਮ ਪਾਇਆ, ਵਿਜੀਲੈਂਸ ਬਿਊਰੋ ਨੇ ਪਵਾਇਆ, ਅਮਰੂਦ ਬਾਗ ਸਕੈਮ ਨੂੰ ਉਜਾਗਰ ਕਰਨ ਵਾਲੇ ਸਤਨਾਮ ਦਾਊਂ ਦਾ ਹਿੱਸਾ। ਉਹਦੀ ਜ਼ਮਾਨਤ ਹੋ ਲੈਣ ਦਿਓ, ਉਹਨੂੰ ਆ ਗਿਆ, ਫਿਰ ਮੈਂ ਖੁਦ ਨਾਲ ਜਾ ਕੇ ਈਡੀ ਨੂੰ ਹਰ ਇੱਕੋ ਜਾਣਕਾਰੀ ਦੇਵਾਂਗਾ ਜਿਹੜੀ ਵਿਜੀਲੈਂਸ ਬਿਊਰੋ ਕੋਲ ਵੀ ਹੋ ਸਕਦਾ ਨਾ ਹੋਵੇ, ਉਹ ਸਾਰੇ ਡਾਕੂਮੈਂਟ ਪਏ ਆ। ਤੇ ਜਦੋਂ FIR ਦਰਜ ਕੀਤੀ ਗਈ ਸੀ ਵਿਜੀਲੈਂਸ ਬਿਊਰੋ ਵੱਲੋਂ ਅਮਰੂਦ ਬਾਗ ਸਕੈਮ 'ਚ, ਇੱਕ IAS ਅਫਸਰ ਦੀ ਘਰਵਾਲੀ ਦਾ ਨਾਮ ਜਾਣਬੁੱਝ ਕੇ ਗਲਤ ਲਿਖਿਆ ਸੀ। ਉਹ ਰਿਕਾਰਡ ਉਦੋਂ ਤੱਕ ਪਤਾ ਹੀ ਨਹੀਂ ਲੱਗਣਾ ਸੀ ਜੇ ਸਤਨਾਮ ਦਾਊਂ ਦੀ ਟੀਮ ਉਹ ਵਾਇਰਲ ਨਾ ਕਰਦੀ। ਦੇ ਕੇ ਆਵਾਂਗੇ ਆਪਾਂ, ਕਿਉਂਕਿ ਅਸੀਂ ਪੰਜਾਬ ਨਾਲ ਖੜੇ ਹਾਂ, ਲੋਕਾਂ ਨਾਲ ਖੜੇ ਹਾਂ, ਠੱਗਾਂ ਨਾਲ ਨਹੀਂ ਖੜੇ। ਤੇ ਨਾ ਡਰ ਤਾਂ ਸਾਨੂੰ ਲੱਗਦਾ ਹੀ ਆ, ਪਰ ਡਰ ਕੇ ਚੁੱਪ ਨਹੀਂ ਬੈਠ ਸਕਦੇ। ਉਹ ਭਾਵੇਂ ਵਿਜੀਲੈਂਸ ਬਿਊਰੋ ਦੀ ਕਾਲੀਆਂ ਭੇਡਾਂ ਹੋਣ, ਭਾਵੇਂ ਪੰਜਾਬ ਸਰਕਾਰ ਦੇ ਕੋਈ ਚੁਣੇ ਹੋਏ ਨੇਤਾ ਕਾਲੀਆਂ ਭੇਡਾਂ ਹੋਣ, ਭਾਵੇਂ ਤਨਖਾਹ ਵਾਲੇ ਕਾਲੀਆਂ ਭੇਡਾਂ ਹੋਣ, ਅਸੀਂ ਤਾਂ ਲੋਕਾਂ ਨਾਲ ਤੇ ਪੰਜਾਬ ਨਾਲ ਖੜੇ ਹਾਂ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਸਮਾਜ ਸੇਵੀ ਸਤਨਾਮ ਸਿੰਘ ਦਾਊਂ ਨੇ ਕਈ ਅਹਿਮ ਖੁਲਾਸੇ ਕੀਤੇ ਨੇ ਤੇ ਵਿਜੀਲੈਂਸ ਦੇ ਕੁਝ ਕੁ ਅਧਿਕਾਰੀਆਂ ਤੇ ਕਈ ਗੰਭੀਰ ਇਲਜ਼ਾਮ ਵੀ ਲਗਾਏ ਨੇ ਕਿ ਕਿਸ ਤਰ੍ਹਾਂ ਸੈਟਿੰਗਾਂ ਹੋਈਆਂ ਨੇ, ਕਿਸ ਤਰ੍ਹਾਂ ਉਹਨਾਂ ਲੋਕਾਂ ਨੂੰ ਫੜਿਆ ਨਹੀਂ ਜਾ ਰਿਹਾ ਜਿਨ੍ਹਾਂ ਨੂੰ ਭਗੌੜੇ ਐਲਾਨਿਆ ਗਿਆ, ਜਿਨ੍ਹਾਂ ਦੇ ਖਿਲਾਫ LOC ਜਾਰੀ ਹੋਏ ਨੇ। ਇਹਨਾਂ ਦਾ ਦਾਅਵਾ ਕਿ ਹਜੇ ਵੀ ਕੁਝ ਲੋਕ ਨੇ ਜਿਹੜੇ 20-22 ਦੇ ਕਰੀਬ ਪਿੰਡ ਬਾਕਰਪੁਰ ਦੇ ਵਿੱਚ ਹੀ ਰਹਿੰਦੇ ਨੇ। ਕੁਝ ਕੁ ਲੋਕ ਤਾਂ ਅਜਿਹੇ ਨੇ 30 ਦੇ ਵਿੱਚ ਜਿਨ੍ਹਾਂ ਦੇ ਕੋਈ ਪਾਸਪੋਰਟ ਵੀ ਨਹੀਂ ਬਣੇ ਹੋਏ, ਫਿਰ ਤਾਂ ਇੱਥੇ ਹੀ ਘੁੰਮਦੇ ਹੋਣਗੇ। ਤਾਂ ਇਹਨਾਂ ਨੇ ਅਪੀਲ ਕੀਤੀ ਹੈ ਕਿ ਉਹ ਅਧਿਕਾਰੀ ਜਾਣ, ਉਹਨਾਂ ਨੂੰ ਗ੍ਰਿਫਤਾਰ ਕਰਨ ਤੇ ਕਾਰਵਾਈ ਅੱਗੇ ਵਧਾਉਣ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਗੇ ਵੀ ਫਰਿਆਦ ਲਗਾਈ ਹੈ ਕਿ ਇਸ ਮਸਲੇ ਨੂੰ ਬਰੀਕੀ ਦੇ ਨਾਲ ਵਾਚਿਆ ਜਾਵੇ, ਧਿਆਨ ਦੇ ਵਿੱਚ ਲਿਆ ਕੇ ਸਖਤ ਕਾਰਵਾਈਆਂ ਕੀਤੀਆਂ ਜਾਣ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।